ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਡੇ punjab ਦੇ ਲੋਕ ਅਕਸਰ ਹੀ ਆਪਣੇ ਪੰਜਾਬੀਆਂ ਦੀਆਂ ਲੱਤਾਂ ਬਾਹਾਂ ਬਹੁਤ ਜ਼ਿਆਦਾ ਖਿੱਚਦੇ ਨੇ। ਜਦੋਂ ਵੀ ਕੋਈ ਥੋੜ੍ਹਾ ਜਿਹਾ ਕਾਮਯਾਬੀ ਦੀ ਸੀੜ੍ਹੀ ਵੱਲ ਪਹੁੰਚਦਾ ਹੈ ਤਾਂ ਉਹ ਹਮੇਸ਼ਾ ਹੀ ਉਸਦੇ ਆਪਣੇ ਹੀ ਲੋਕ ਉਸ ਦੀਆਂ ਲੱਤਾਂ ਬਾਹਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਨੇ। ਅਜਿਹਾ ਹੀ ਇੱਕ ਮਸਲਾ ਸਾਡੇ ਨਾਲ ਹੋਇਆ, ਪਰੰਤੂ ਆਪਣੇ ਮਸਲੇ ਦੀ ਗੱਲ ਆਪਾਂ ਨਹੀਂ ਕਰਾਂਗੇ। ਇੱਥੇ ਆਪਾਂ ਗੱਲ ਕਰਾਂਗੇ ਸਰਦਾਰ ਪਰਮਜੀਤ ਸਿੰਘ ਜੀ ਦੀ। ਇਹਨੇ ਖੰਨੇ ਵਾਲੇ ਭਾਈ ਪਰਮਜੀਤ ਸਿੰਘ। ਭਾਈ ਪਰਮਜੀਤ ਸਿੰਘ ਜੀ ਇੱਕ Master Chef ਨੇ ਔਰ 7 ਵਾਰ Master Chef ਦਾ ਆਡੀਸ਼ਨ ਦੇ ਚੁੱਕੇ ਨੇ ਔਰ 3 ਵਾਰ ਇਹ ਸਿਲੈਕਟ ਹੋਣ ਦੇ ਕਿਨਾਰੇ ਵੀ ਪਹੁੰਚ ਚੁੱਕੇ ਸੀ। ਪਰ ਜੋ ਇਹਨਾਂ ਨੂੰ ਸਿਲੈਕਟ ਕਰਨ ਵਾਲੇ ਆਪਣੇ ਪੰਜਾਬੀ ਜੱਜ ਹੀ ਹੁੰਦੇ ਨੇ, ਪਰੰਤੂ ਉਹ ਇਹਨਾਂ ਨੂੰ ਛੱਡ ਕੇ ਕੁੜੀਆਂ ਨੂੰ ਸਿਲੈਕਟ ਕਰ ਲੈਂਦੇ ਨੇ, ਔਰਤਾਂ ਨੂੰ ਸਿਲੈਕਟ ਕਰ ਲੈਂਦੇ ਨੇ ਜੋ ਉੱਥੇ Master Chef ਦੇ ਜੱਜ ਹੁੰਦੇ ਨੇ। ਚਲੋ ਉਸ ਚੀਜ਼ ਨੂੰ ਛੱਡ ਦਿੰਦੇ ਹਾਂ। ਇਹਨਾਂ ਨੇ ਖੰਨੇ ਦੇ ਵਿੱਚ ਆਪਣਾ ਪ੍ਰੋਜੈਕਟ ਲਗਾਇਆ ਸੀ ਔਰ ਇਹਨਾਂ ਦਾ ਪੂਰਾ ਵੀਡੀਓ ਇੱਥੇ ਤੁਸੀਂ ਮੇਰੇ ਮਗਰ ਸਕਰੀਨ ਦੇ ਉੱਤੇ ਦੇਖ ਰਹੇ ਹੋਵੋਗੇ। ਇਹਨਾਂ ਨੇ ਕੀ ਗੱਲ ਕਹੀ, ਆਪਾਂ ਇਹਨਾਂ ਦੇ ਮੂੰਹ ਤੋਂ ਇਹਨਾਂ ਦੀ ਸਾਰੀ ਗੱਲਬਾਤ ਸੁਣ ਲੈਂਦੇ ਹਾਂ ਔਰ ਇਸ ਤੋਂ ਬਾਅਦ ਦੋਸਤੋ ਆਪਾਂ ਅਗਲੀ ਗੱਲਬਾਤ ਕਰਾਂਗੇ। ਆਪਾਂ ਇਹ ਵੀਡੀਓ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਸਾਡੇ ਪੰਜਾਬੀ ਲੋਕ ਆਪਣੇ ਹੀ ਪੰਜਾਬੀਆਂ ਨੂੰ ਮਾਰਨ ਦੇ ਉੱਤੇ ਲੱਗੇ ਹੋਏ ਨੇ ਔਰ ਇਹਨਾਂ ਦੀ ਵੀਡੀਓ ਦੇ ਵਿੱਚ ਕੀ ਅਪੀਲ ਆ, ਇਹ ਅਪੀਲ ਤੁਸੀਂ ਜ਼ਰੂਰ ਸੁਣਿਓ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਪਰਮਜੀਤ ਸਿੰਘ ਹੈ। ਮੈਂ ਖੰਨੇ ਸ਼ਹਿਰ 'ਚ ਰਹਿੰਦਾ ਅਤੇ ਮੈਨੂੰ ਕੁਕਿੰਗ ਦਾ 15 ਸਾਲ ਦੀ ਉਮਰ ਤੋਂ ਹੀ ਸ਼ੌਂਕ ਹੈ ਅਤੇ ਮੈਂ ਕਰਦਾ ਸੀ। ਅਤੇ ਇੱਦਾਂ ਹੈ ਕਿ ਮੈਂ ਜ਼ਿਆਦਾ ਦਿੱਲੀਓਂ 41 ਸਾਲ ਹੋ ਗਏ ਇੱਥੇ ਆਇਆ, 84 ਦੇ ਰਾਈਟਸ 'ਚ punjab ਖੰਨੇ ਰਹਿੰਦਾ। ਭਾਅ ਜੀ ਗੱਲ ਇੱਦਾਂ ਹੈ ਕਿ ਮੈਨੂੰ ਲੋਕ ਕੰਮ ਨਹੀਂ ਕਰਨ ਦਿੰਦੇ। ਮੇਰੇ ਕੋਲ ਇੰਨੀ ਫੁਰਸਤ ਹੈ ਨਹੀਂ ਕਿ ਮੈਂ ਇੱਥੇ ਕੋਈ ਚੰਗੀ ਦੁਕਾਨ ਜਾਂ ਕੁਛ ਲੈ ਸਕਾਂ। 40 41 ਸਾਲਾਂ 'ਚ ਤਾਂ ਲੈ ਨਹੀਂ ਪਾਇਆ ਕਿਉਂਕਿ ਇੱਥੇ ਕੁਛ ਹਿਸਾਬ ਬਣਦਾ ਨਹੀਂ ਭਾਅ ਜੀ ਪੈਸੇ ਦਾ। ਇੰਨੀ ਹੁਣ ਕਿਤੋਂ ਚੰਗੀ ਜਗ੍ਹਾ 'ਤੇ ਦੁਕਾਨ ਲੈਣੀ ਬੜੀ ਮੁਸ਼ਕਿਲ ਹੈ ਮੇਰੇ ਵਾਸਤੇ। ਅਤੇ ਗੱਲ ਇੱਦਾਂ ਹੈ ਕਿ ਮੈਂ ਟੈਂਟ ਟੁੰਟ ਲਾਏ ਗੌਰਮੈਂਟ ਜਗ੍ਹਾ 'ਤੇ ਉੱਤੇ ਅਤੇ ਉੱਥੇ ਕੰਮ ਕਰਦਾ। ਕੁਝ ਪੰਜਾਬੀਆਂ ਨੇ ਉੱਥੋਂ ਵੀ ਮੈਨੂੰ ਭਜਾਇਆ, ਕਰਨ ਨਹੀਂ ਦਿੱਤਾ। ਜੇ ਕੰਮ ਚੱਲ ਗਿਆ ਥੋੜ੍ਹਾ, ਉਹਨਾਂ ਨੇ ਕਰਨ ਨਹੀਂ ਦਿੱਤਾ, ਕਿਉਂਕਿ ਚੀਜ਼ ਮੈਂ ਬਹੁਤ ਟੇਸਟੀ ਬਣਾਉਂਦਾ। ਭਾਵੇਂ ਕੋਈ ਵੀ ਚੀਜ਼ ਹੈ ਮੇਰੇ ਕੋਲ, ਹੱਥ ਹੀ ਖਾ ਲਓ, ਉਂਗਲੀਆਂ ਚੱਟਦਾ ਹੀ ਬੰਦਾ ਰਹਿ ਜਾਂਦਾ। ਅਤੇ ਭਾਵੇਂ ਉਹ ਵੈੱਜ ਹੈ, ਨੋਨ ਵੈੱਜ ਹੈ, ਭਾਵੇਂ ਕੋਈ ਹੋਰ ਚੀਜ਼ ਹੈ, ਭਾਵੇਂ ਉਹ ਚਾਈਨੀਜ਼ ਹੈ, ਇੰਡੀਅਨ ਹੈ, ਅਤੇ ਸਭ ਕੁਝ ਵਧੀਆ ਬਣਾਉਂਦਾ ਭਾਅ ਜੀ। ਅਤੇ ਗੱਲ ਇੱਦਾਂ ਹੈ ਕਿ ਮੈਨੂੰ ਕੋਈ ਕਰਨ ਨਹੀਂ ਦਿੰਦਾ ਕੰਮ। 30 40 ਜਗ੍ਹਾ ਤੋਂ ਵੀ ਵੱਧ ਮੈਂ ਜਗ੍ਹਾ ਬਦਲ ਬੈਠਾ, ਮੈਨੂੰ ਕਿਸੇ ਨੇ ਕੰਮ ਕਰਨ ਨਹੀਂ ਦਿੱਤਾ। ਕਿਧਰੇ ਭਈਏ ਤੰਗ ਕਰਦੇ ਨੇ, ਕਿਧਰੇ ਪੰਜਾਬੀ ਵੀ, ਕੁਝ ਪੰਜਾਬੀ ਜਿਹੜੇ ਨੇ ਉਹ ਕੰਮ ਨਹੀਂ ਕਰਨ ਦਿੰਦੇ, ਬਹੁਤ ਭੈੜੇ ਨੇ। ਅਤੇ ਇਸ ਤਰ੍ਹਾਂ ਮੈਂ ਬਹੁਤ ਪਰੇਸ਼ਾਨ ਹਾਂ ਭਾਅ ਜੀ। ਅਤੇ ਪਹਿਲੇ ਤਾਂ ਉੱਧਰੋਂ ਆਏ ਹਾਂ, ਮੇਰੀ ਦੋ ਉਂਗਲੀਆਂ ਵੀ ਕੱਟੀਆਂ ਹੋਈਆਂ ਨੇ 84 ਦੇ ਚੱਕਰ 'ਚ। ਜਿੱਥੋਂ ਮੈਂ ਗੁੜਗਾਵੇਂ ਫਸ ਗਿਆ ਸੀ, ਉੱਥੋਂ ਮੈਨੂੰ ਮਤਲਬ ਰਹਿੰਦਾ ਤਾਂ ਦਿੱਲੀ ਲੋਧੀ ਕਲੋਨੀ ਸਾਂ, ਗੁੜਗਾਵੇਂ ਫਸ ਗਿਆ।
ਅਤੇ ਚਲੋ ਉੱਥੋਂ ਕਿੱਦਾਂ ਨਿਕਲਿਆ, 350-400 ਸਰਦਾਰਾਂ ਨੂੰ ਇਕੱਠਾ ਕੀਤਾ, ਉਹਨਾਂ ਨੂੰ ਅੱਗ ਲਾ ਕੇ ਮਾਰ, ਮੈਂ ਕਿੱਦਾਂ ਬਚ ਕੇ ਆਇਆ। ਉਹ ਮੇਰੀ ਕਿਰਪਾਨ ਮਾਰੀ ਉਹਨਾਂ ਨੇ, ਜੋ ਵੀ ਮਾਰਿਆ, ਉਂਗਲੀਆਂ ਨਿਕਲ ਗਈਆਂ। ਮੈਂ ਧੌਲਾ ਕੂਆਂ ਤੱਕ ਲਟਕਦਾ ਆਇਆ ਟਰੱਕ ਦੇ ਮਗਰ। ਮੈਨੂੰ ਪਤਾ ਮੈਂ ਕਿੱਦਾਂ ਬਚਦਾ ਘਰ ਤੱਕ ਪਹੁੰਚਿਆ, ਲੋਧੀ ਕਲੋਨੀ ਤੱਕ, ਇਹ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ। ਰਸਤੇ 'ਚ ਵੀ ਮੈਂ ਕਿੱਦਾਂ ਕਿੱਦਾਂ ਮੈਂ ਘਰ 'ਚ ਪਹੁੰਚਿਆ। ਚਲੋ ਉਹ ਗੱਲ ਅਲੱਗ ਹੈ। ਹਫ਼ਤਾ ਫਿਰ ਘਰ 'ਚ ਵੀ ਬੜਾ ਔਖਾ ਕੱਟਿਆ। ਉੱਥੇ ਵੀ ਲੋਕ ਜਿਹੜੇ ਨੇ ਮਾਰਨ ਆਉਂਦੇ ਸੀ, 10-10 ਹਜ਼ਾਰ, 5-5 ਹਜ਼ਾਰ ਆਦਮੀ। ਚਲੋ ਉੱਥੋਂ ਵੀ ਬਚੇ ਅਸੀਂ, punjab ਹੌਲੀ ਕਿਸੇ ਤਰ੍ਹਾਂ ਵੀ ਚਲੋ ਪਹੁੰਚ ਗਏ। ਜਦੋਂ ਠੀਕ ਹੋਏ, ਹਾਲਾਤ ਆਏ, ਮਤਲਬ ਇੱਦਾਂ ਹੈ ਕਿ ਭਾਅ ਜੀ ਇੱਥੇ ਕੋਈ ਕਾਰੋਬਾਰ ਨਹੀਂ ਚੱਲਿਆ। ਹੌਲੀ ਹੌਲੀ ਮਦਰ ਫਾਦਰ ਐਕਸਪਾਇਰ ਹੋ ਗਏ ਅਤੇ ਚਲੋ ਇੱਥੇ ਕੋਈ ਮੇਰਾ ਕਾਰੋਬਾਰ ਨਾ ਹੋਇਆ ਅਤੇ ਮੈਂ ਪਰੇਸ਼ਾਨ ਹਾਂ, ਕਿਉਂਕਿ ਲੋਕ ਹੀ ਨਹੀਂ ਕਰਨ ਦਿੰਦੇ ਕੰਮ। ਅਤੇ 40-50 ਜਗ੍ਹਾ ਮੇਰਾ ਚੀਜ਼ਾਂ ਚੋਰੀ ਹੋ ਗਈਆਂ, ਮੈਂ ਪਰੇਸ਼ਾਨ ਹਾਂ ਅਤੇ ਮੇਰਾ ਕੁਛ ਕੀਤਾ ਜਾਵੇ ਭਾਅ ਜੀ। 7 ਵਾਰੀ ਮੈਂ Master Chef 'ਚ ਅਤੇ PTC channel 'ਤੇ ਅਤੇ ਜੀ ਖਾਨਾ ਖਜ਼ਾਨਾ ਚੈਨਲ 'ਤੇ ਮੈਂ ਆ ਚੁੱਕਾ ਅਤੇ ਸੜਕਾਂ 'ਤੇ ਮੈਂ ਧੱਕੇ ਖਾ ਰਿਹਾ। ਦੱਸੋ ਕੀ ਮੈਂ ਗੁਨਾਹ ਕੀਤਾ? ਉੱਥੋਂ ਵੀ, ਦਿੱਲੀਓਂ ਵੀ ਕੋਈ ਗੁਨਾਹ ਤਾਂ ਕੀਤਾ ਨਹੀਂ। ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਹੋਣਾ ਚਾਹੀਦਾ, ਦੂਜਿਆਂ ਨੂੰ ਵੀ ਸਜ਼ਾਵਾਂ ਦਿੱਤੀਆਂ ਨੇ ਇਸ ਗੌਰਮੈਂਟ ਨੇ। ਅਤੇ ਚਲੋ ਮਤਲਬ ਹੈ ਕਿ ਮੇਰਾ ਕੁਛ ਕੀਤਾ ਜਾਵੇ ਭਾਅ ਜੀ, ਮੈਂ ਪਰੇਸ਼ਾਨ ਹਾਂ ਬਹੁਤ ਜ਼ਿਆਦਾ ਇੱਥੇ। ਅਤੇ ਇੰਨੀ ਹੈ ਕਿ ਮੇਰੀ ਕੋਈ ਹੈਲਪ ਕੀਤੀ ਜਾਵੇ ਜਿਹਦੇ ਨਾਲ ਮੈਂ ਕੋਈ ਸੜਕ 'ਤੇ ਰਾਜਮਾਂਹ ਚਾਵਲ, ਕੜ੍ਹੀ ਚਾਵਲ ਜਾਂ ਕੁਛ ਵੀ ਭਟੂਰੇ ਛੋਲੇ ਜਾਂ ਕੋਈ ਵੀ ਆਈਟਮ ਮੈਂ ਜਿੱਦਾਂ ਦੀ ਉੱਥੇ ਮਾਹੌਲ ਹੋਏਗਾ ਲਾ ਲਵਾਂਗਾ। ਅਤੇ ਮੈਨੂੰ ਕਨਵੈਂਸ ਨਾ ਹੋਣ ਕਰਕੇ ਮੈਂ ਕੁਛ ਕਰ ਨਹੀਂ ਪਾ ਰਿਹਾ। ਮੈਨੂੰ ਇੱਕ ਕਨਵੈਂਸ ਜਾਂ ਤਾਂ ਹੋਵੇ ਜਾਂ ਮੇਰੇ ਕੋਲ ਆਪਣਾ ਇੱਕ ਲੋਹੇ ਦਾ ਖੋਖਾ ਪਾ ਦਿੱਤਾ ਜਾਵੇ ਵਧੀਆ, ਚਲੋ 10 ਬਾਈ 10 ਦਾ ਹੋ ਜਾਏ, ਬਹੁਤਾ ਵੱਡਾ ਨਾ ਵੀ ਹੋਏ, 10 ਬਾਈ 12 ਦਾ, ਅਤੇ ਮੈਨੂੰ ਉਹ ਮਿਲ ਜਾਏ ਅਤੇ ਮੈਂ ਕੰਮ ਕਰਾਂ। ਅਤੇ ਭਾਅ ਜੀ ਕਿਉਂਕਿ ਚੀਜ਼ਾਂ ਚੋਰੀ ਜਾਂਦੀਆਂ ਉਹਦੇ ਟੈਂਟਾਂ 'ਚ ਅਤੇ ਟੈਂਟ ਹੀ ਲਾਹ ਕੇ ਲੈ ਜਾਂਦੇ ਨੇ, ਅਤੇ ਮੈਂ ਦੱਸੋ ਕੰਮ ਕੀ ਕਰਨਾ ਅਤੇ ਲੋਕ ਕਰਨ ਕੋਈ ਕੁਰਸੀਆਂ ਚੱਕ ਕੇ ਲੈ ਜਾਂਦਾ, ਕੋਈ ਮੇਜ਼ ਚੱਕ ਕੇ, ਕੋਈ ਕੁਛ, ਕੋਈ ਕੁਛ, ਕੋਈ ਟੈਂਟ ਹੀ ਚੁੱਕ ਕੇ ਲੈ ਜਾਂਦਾ ਰਾਤੋਂ ਰਾਤ। ਤਾਂ ਇਹ ਕੁਛ ਪਰੇਸ਼ਾਨੀਆਂ ਨੇ ਅਤੇ ਇਹਦੇ ਕਰਕੇ ਮੇਰੀ ਹੈਲਪ ਕੀਤੀ ਜਾਵੇ ਅਤੇ ਭਾਅ ਜੀ ਇਹਨੂੰ ਮੈਂ ਆਪਣਾ ਕਾਰੋਬਾਰ ਕਰ ਸਕਾਂ। ਮੈਂ ਬੜਾ ਪਰੇਸ਼ਾਨ ਹਾਂ ਅਤੇ ਬਸ ਬਹੁਤਾ ਮੈਂ ਨਾ ਕੁਛ ਕਹਿੰਦਾ ਹੋਇਆ, ਕਿਉਂਕਿ ਮੈਂ ਕਾਫੀ ਪਰੇਸ਼ਾਨੀ ਕੱਟੀਆਂ ਨੇ ਅਤੇ ਬਹੁਤ ਕੁਛ ਦੇਖਿਆ, ਅਤੇ ਮੇਰੀ ਇੰਨੀ ਕੁ ਹੈਲਪ ਕਰ ਦਿੱਤੀ ਜਾਵੇ ਤਾਂ ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ। ਅਤੇ ਮੇਰਾ ਮੋਬਾਈਲ ਨੰਬਰ ਹੈਗਾ ਜੀ 9988895403। ਮੇਰਾ ਮੋਬਾਈਲ ਨੰਬਰ 998888 88895403। ਅਤੇ ਕਿਰਪਾ ਕਰਕੇ ਮੇਰਾ ਇਹ ਕੰਮ ਹੋ ਜਾਏ ਅਤੇ ਮਿਹਰਬਾਨੀ ਹੈ ਤੁਹਾਡੀ, ਬਹੁਤ ਬਹੁਤ ਹੱਥ ਜੋੜ ਕੇ ਬੇਨਤੀ ਹੈ। ਅਤੇ ਭਾਅ ਜੀ, ਇੰਨਾ ਮੇਰਾ ਕੰਮ ਹੋ ਜਾਏ ਤਾਂ ਮਿਹਰਬਾਨੀ, ਕਿਉਂਕਿ ਦੇਖੋ ਮੈਂ ਵੀ ਕੋਈ ਗੁਨਾਹ ਤਾਂ ਕੀਤਾ ਨਹੀਂ, ਮੈਂ ਉੱਥੋਂ ਆਇਆ ਅਤੇ ਇੱਥੇ ਕੋਈ ਕਾਰੋਬਾਰ ਚੱਲਣ ਨਹੀਂ ਦਿੰਦੇ, ਇਸ ਕਰਕੇ ਪੈਸਾ ਹੀ ਨਹੀਂ ਆਉਣਾ ਅਤੇ ਕਮਜ਼ੋਰੀ ਆਪੇ ਹੀ ਅੱਗੇ ਆ ਜਾਣੀ ਹੈ। ਜਦੋਂ ਕੋਈ ਚੀਜ਼ ਆਪਣੇ ਕੋਲ ਕਨਵੈਂਸ ਨਹੀਂ ਹੈ ਜਾਂ ਉੱਥੋਂ ਵੀ ਆਪਾਂ ਆਏ ਹਾਂ ਇੱਦਾਂ, ਅਤੇ ਅਜੇ ਤੱਕ ਸਾਡਾ ਸੁਧਾਰ ਕੋਈ ਨਹੀਂ ਹੋਇਆ ਅਤੇ ਨਾ ਗੌਰਮੈਂਟ ਨੂੰ ਕੋਈ ਸੁਣਾਈ ਕਰਦੀ ਹੈ ਅਤੇ ਨਾ ਕੋਈ ਹੋਰ ਕਰਦਾ। ਚਲੋ, ਇੰਨੀ ਮਿਹਰਬਾਨੀ ਹੋ ਜਾਏ ਤਾਂ ਮਿਹਰਬਾਨੀ ਹੈ। ਮੇਰਾ ਨੰਬਰ ਤੁਹਾਨੂੰ ਮੈਂ ਦੇ ਦਿੱਤਾ। Thank you sir, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ khalsa.
ਔਰ ਇਸ ਵੀਡੀਓ ਦੇ ਵਿੱਚ ਸੁਣ ਕੇ ਆਪਾਂ ਨੇ ਇਹੀ ਰਿਜ਼ਲਟ ਕੱਢਿਆ ਕਿ ਭਾਈ ਪਰਮਜੀਤ ਸਿੰਘ ਜੀ, ਜੋ ਕਿ ਖੰਨੇ ਦੇ ਵਿੱਚ ਰਹਿਣ ਵਾਲੇ ਨੇ, ਇਹਨਾਂ ਨੇ ਉੱਥੇ ਇੰਡਸਟਰੀਅਲ ਏਰੀਆ ਖੰਨੇ ਮੰਡੀ ਗੋਬਿੰਦਗੜ੍ਹ ਦਾ ਉੱਥੇ ਆਪਦੀ ਦੁਕਾਨ ਕੀਤੀ ਸੀ, ਢਾਬਾ ਕੀਤਾ ਸੀ, ਜਿਸ ਨੂੰ ਚਲਾਉਣ ਵਾਸਤੇ ਇਹਨਾਂ ਨੇ ਆਪਦੀ ਇੱਕ ਤਰਪਾਲ ਦੇ ਨਾਲ ਹੀ ਦੁਕਾਨ ਬਣਾਈ ਹੋਈ ਸੀ। ਪਰ ਉਸ ਦੁਕਾਨ ਦੇ ਵਿੱਚੋਂ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਜੋ ਸਮਾਨ ਹੈ ਉਹ ਲੋਕ ਚੱਕ ਕੇ ਲੈ ਗਏ, ਜਿਸ ਤੋਂ ਬਾਅਦ ਤਰਪਾਲ ਵੀ ਉਤਾਰ ਕੇ ਲੈ ਗਏ। ਐਡੇ ਕਪਟੀ ਔਰ ਅਧਰਮੀ ਪੰਜਾਬੀ ਹੋ ਚੁੱਕੇ ਨੇ ਸਾਡੇ, ਪੰਜਾਬੀ ਹੀ ਪੰਜਾਬੀਆਂ ਦੇ ਵੈਰੀ ਹੋ ਚੁੱਕੇ ਨੇ। ਇਸੇ ਕਰਕੇ ਅੱਜ ਬਿਹਾਰੀ ਪੰਜਾਬ ਦੇ ਵਿੱਚ ਰਾਜ ਕਰ ਰਹੇ ਨੇ। ਜੇ ਅਸੀਂ ਹਿੰਦੀ ਦੇ ਵਿੱਚ ਵੀਡੀਓ ਬਣਾ ਕੇ ਆਪਦੇ ਚੈਨਲ ਦੇ ਉੱਤੇ ਪਾਉਂਦੇ ਹਾਂ ਤਾਂ ਬੜੇ ਲੋਕਾਂ ਨੂੰ ਮਿਰਚਾਂ ਲੱਗਦੀਆਂ ਨੇ ਕਿ ਯਾਰ ਤੁਸੀਂ ਹਿੰਦੀ ਕਿਉਂ ਬੋਲਦੇ ਹੋ? ਅਸੀਂ ਆਪਣਾ ਚੈਨਲ ਹਿੰਦੀ ਦੇ ਵਿੱਚ ਖੜਾ ਕੀਤਾ, 7 ਸਾਲ ਲਗਾਏ ਨੇ ਇਸ ਚੈਨਲ ਦੇ ਉੱਤੇ ਦੇਸ਼ ਦੁਨੀਆ ਤੱਕ ਹਿੰਦੀ ਦੇ ਵਿੱਚ ਆਵਾਜ਼ ਪਹੁੰਚਾਉਣ ਵਾਸਤੇ। ਪੰਜਾਬ ਦੀ ਗੱਲ ਪੰਜਾਬ ਦੇ ਵਿੱਚ ਹੀ ਰੱਖ ਕੇ ਇੱਕ ਦੂਸਰੇ ਦਾ ਹੀ ਸਿਰ ਤੁਸੀਂ ਪਾੜੀ ਜਾਂਦੇ, ਔਰ ਪੰਜਾਬੀ ਦੇ ਵਿੱਚ ਜਦ ਅਸੀਂ ਵੀਡੀਓ ਪਾ ਦਿੰਦੇ ਹਾਂ ਤਾਂ ਉਸ ਨੂੰ ਕੋਈ ਵੀ ਬੰਦਾ ਉਸ ਵੀਡੀਓ ਨੂੰ ਨਹੀਂ ਦੇਖਦਾ। ਇਸੇ ਕਰਕੇ ਅਸੀਂ ਹਿੰਦੀ ਦੇ ਵਿੱਚ ਵੀਡੀਓ ਬਣਾਈ ਦੀ ਔਰ ਦੇਸ਼ ਦੁਨੀਆ ਤੱਕ ਉਹਨਾਂ ਲੋਕਾਂ ਤੱਕ ਪਹੁੰਚਦੇ ਨੇ ਔਰ ਸਾਰੇ ਲੋਕ ਉਸ ਵੀਡੀਓ ਨੂੰ ਪਸੰਦ ਕਰਦੇ ਨੇ, ਦੇਖਦੇ ਨੇ। ਪਰ ਫਿਰ ਵੀ ਪੰਜਾਬੀ ਹੀ ਆਪਣੇ ਪੰਜਾਬ ਦੇ ਲੋਕ ਸਾਡੀਆਂ ਲੱਤਾਂ ਖਿੱਚਣ ਦੇ ਵਿੱਚ ਲੱਗੇ ਹੋਏ ਨੇ। ਇਸੇ ਪ੍ਰਕਾਰ ਇਹਨਾਂ ਦੀਆਂ ਲੱਤਾਂ ਖਿੱਚੀਆਂ ਗਈਆਂ ਖੰਨੇ ਵਾਲੇ ਭਾਈ ਪਰਮਜੀਤ ਸਿੰਘ ਜੀ ਦੀਆਂ। ਇਹਨਾਂ ਨੇ ਵੀਡੀਓ ਪਾਇਆ, ਇਹਨਾਂ ਦਾ ਵੀਡੀਓ ਤੁਹਾਡੇ ਨਾਲ ਅਸੀਂ ਸਾਂਝਾ ਕੀਤਾ। ਇਹ ਤੁਹਾਡੇ ਤੋਂ ਮਦਦ ਦੀ ਅਪੀਲ ਕਰਦੇ ਨੇ। ਜੇ ਤੁਸੀਂ ਇਹਨਾਂ ਦੀ ਮਦਦ ਕਰੋਗੇ ਤਾਂ ਅਸੀਂ ਵੀ ਤੁਹਾਡੇ ਨਾਲ ਜੁੜ ਕੇ ਇਹਨਾਂ ਦੀ ਮਦਦ ਕਰਾਂਗੇ ਔਰ ਇਹਨਾਂ ਤੱਕ ਪਹੁੰਚਾਵਾਂਗੇ। ਇਹਨਾਂ ਦਾ ਮੋਬਾਈਲ ਨੰਬਰ ਇਹਨਾਂ ਨੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਔਰ ਇਹ ਕਹਿੰਦੇ ਨੇ ਕਿ ਸਾਨੂੰ ਭਾਈ ਇੱਕ ਲੋਹੇ ਦਾ ਖੋਖਾ ਬਣਾਉਣ ਵਾਸਤੇ ਮਦਦ ਚਾਹੀਦੀ ਹੈ। ਆਪਣੇ ਪੰਜਾਬੀ ਦੀ ਮਦਦ ਕਰਨਾ ਆਪਣੇ ਪੰਜਾਬੀਆਂ ਦਾ ਫਰਜ਼ ਹੈ। ਅਗਰ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਹੋਏ ਲੱਖਾਂ ਰੁਪਏ ਤੁਹਾਡੀ ਆਮਦਨ ਹੈ ਤਾਂ ਇਸ ਬੰਦੇ ਦੀ ਤੁਸੀਂ ਮਦਦ ਜ਼ਰੂਰ ਕਰ ਸਕਦੇ ਜੇ। ਸੋ ਤੁਹਾਨੂੰ ਅਗਰ ਇਹਨਾਂ ਦੀ ਗੱਲਬਾਤ ਸਹੀ ਲੱਗੀ, ਅਗਰ ਇਹਨਾਂ ਤੱਕ ਤੁਸੀਂ ਪਹੁੰਚਣਾ ਚਾਹੁੰਦੇ ਜੇ ਤਾਂ ਇਹਨਾਂ ਦਾ ਮੋਬਾਈਲ ਨੰਬਰ ਇੱਥੇ ਵੀਡੀਓ ਦੇ ਉੱਤੇ ਮੈਂ ਮੈਂਸ਼ਨ ਕਰ ਦਿੰਦਾ। ਇਹ ਇਹਨਾਂ ਦਾ ਮੋਬਾਈਲ ਨੰਬਰ ਹੈ। ਇਸ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਇਹਨਾਂ ਦੇ ਨਾਲ, ਭਾਈ ਪਰਮਜੀਤ ਸਿੰਘ ਜੀ ਦੇ ਨਾਲ ਕੰਟੈਕਟ ਕਰ ਸਕਦੇ ਜੇ। ਇਹ ਬਹੁਤ ਅੱਛੇ Master Chef ਨੇ। ਲੋਹੇ ਦੀ ਦੁਕਾਨ ਬਣਾਉਣਾ ਚਾਹੁੰਦੇ ਨੇ, ਲੋਹੇ ਦਾ ਖੋਖਾ ਬਣਾਉਣਾ ਚਾਹੁੰਦੇ ਨੇ, ਜਿਸ ਦੇ ਵਿੱਚੋਂ ਕੋਈ ਵੀ ਆਸਾਨੀ ਦੇ ਨਾਲ ਇਹਨਾਂ ਦਾ ਖੋਖਾ ਪੱਟ ਕੇ ਨਾ ਲਿਜਾ ਸਕੇ। ਦੂਜੇ ਪਾਸੇ ਕਹਿੰਦੇ ਨੇ ਕਿ ਭਾਈ ਕੋਈ ਦੁਕਾਨ ਮਿਲ ਜੇ ਤਾਂ ਉਹ ਵੀ ਅੱਛਾ ਹੈ, ਪਰ ਇੱਕ ਕੰਮ ਆਪਣਾ ਕਰਨਾ ਚਾਹੁੰਦੇ ਨੇ, ਕਿਸੇ ਦੇ ਥੱਲੇ ਰਹਿ ਕੇ ਕਿਸੇ ਦੀ ਮਜ਼ਦੂਰੀ ਨਹੀਂ ਕਰਨਾ ਚਾਹੁੰਦੇ। ਅਗਰ ਤੁਹਾਨੂੰ ਵੀਡੀਓ ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।